ਸਤਿ ਸ਼੍ਰੀ ਅਕਾਲ, ਮੇਰਾ ਨਾਮ ਵਿਕਾਸ ਚੰਦ ਹੈ। ਮੈਂ ਨਇਆ ਗਾਂਵ ਮੋਹਾਲੀ ਦਾ ਨਿਵਾਸੀ ਹਾਂ। ਪੰਜਾਬ ਗਵਰਨਮੈਂਟ ਦੇ ਅੰਤਰਗਤ CM Di Yogshala ਪ੍ਰੋਜੈਕਟ ਦੇ ਵਿੱਚ ਯੋਗ ਟ੍ਰੇਨਰ ਦੇ ਤੌਰ ਤੇ ਆਪਣੀ ਸੇਵਾਏਂ ਦੇ ਰਿਹਾ। ਮੈਂ ਪਿਛਲੇ 10-15 ਸਾਲ ਤੋਂ ਯੋਗਾ ਦੀ ਡਿਗਰੀਆਂ ਕਰਨੇ ਤੋਂ ਬਾਅਦ ਵਿਹਲਾ ਸੀਗਾ। ਅਸੀਂ ਪਹਿਲੇ ਪ੍ਰਾਈਵੇਟ ਕਲਾਸਾਂ ਲਾਉਂਦੇ ਸੀਗੇ, ਲੇਕਿਨ ਸਾਨੂੰ ਉਨੇ ਪੈਸੇ ਨਹੀਂ ਬਣਦੇ ਸੀਗੇ, ਬਹੁਤ ਘੱਟ ਪੋਸਟਾਂ ਨਿਕਲਦੀਆਂ ਸੀਗੀਆਂ, ਲੇਕਿਨ ਸਾਨੂੰ ਕਦੇ ਵੀ ਮੌਕਾ ਨਹੀਂ ਮਿਲਿਆ ਆਪਣੀਆਂ ਸੇਵਾਏਂ ਦੇਣ ਦਾ। ਲੇਕਿਨ ਜਦ ਪੰਜਾਬ ਸਰਕਾਰ ਨੇ ਇਸ ਦੇ ਵਿੱਚ ਯੋਗਾ ਟ੍ਰੇਨਰ ਵੱਡੇ ਤੌਰ ਤੇ ਰੱਖੇ ਤਾਂ ਸਾਨੂੰ ਬੜੀ ਹੀ ਇੱਕ ਆਸ ਹੋਈ ਔਰ ਇਹਦੇ ਵਿੱਚ ਸਾਡੀ ਜਿਹੜੀ ਸਿਲੈਕਸ਼ਨ ਦਾ ਪ੍ਰੋਸੈਸ ਸੀਗਾ, ਕਿਸੇ ਨਾਲ ਸਿਫਾਰਿਸ਼ ਕਰਨ ਦੀ ਸਾਨੂੰ ਲੋੜ ਨਹੀਂ ਪਈ ਔਰ ਜਿੱਦਾਂ ਅਸੀਂ ਡਿਗਰੀਆਂ ਕੀਤੀਆਂ ਸੀਗੀਆਂ ਅੱਛੇ ਮਾਰਕਸ ਲੈ ਕੇ, ਉੱਦਾਂ ਹੀ ਸਾਡੀ ਸਿਲੈਕਸ਼ਨ ਹੋਈ। ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਰਿਹਾ ਹੈ, ਲੋਕ ਬਹੁਤ ਖੁਸ਼ ਹਨ। ਪਹਿਲਾਂ ਲੋਕ ਦਵਾਈਆਂ ਤੇ ਬਹੁਤ ਖਰਚਾ ਕਰਦੇ ਸੀਗੇ, ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਨੂੰ ਸੈਟੀਸਫਾਈਡ ਨਹੀਂ ਮਿਲਦਾ ਸੀਗਾ, ਇੱਕ ਹੈਪੀਨੈਸ ਉਹਨਾਂ ਨੂੰ ਨਹੀਂ ਫੀਲ ਹੁੰਦੀ ਸੀਗੀ। ਲੇਕਿਨ ਅਸੀਂ ਦੇਖਦੇ ਹਾਂ ਕਿ ਜਿੱਦਾਂ ਲੋਕ ਅੱਜ ਯੋਗਾ ਕਰ ਰਹੇ ਹਨ, ਉਹਨਾਂ ਨੂੰ ਫਾਇਦਾ ਮਿਲ ਰਿਹਾ ਹੈ ਤੇ ਲੋਕ ਸਵਸਥ ਹੋ ਰਹੇ ਹੈ ਬਿਨਾਂ ਕਿਸੇ ਦਵਾਈ ਤੇ, ਬਿਨਾਂ ਕਿਸੇ ਖਰਚਾ ਕੀਤੇ ਹੋਏ। ਉਹਨਾਂ ਨੂੰ ਟੀਚਰ ਉਹਨਾਂ ਦੇ ਘਰ ਦੇ ਸਾਹਮਣੇ ਮੂਹਰੇ ਮਿਲ ਰਿਹਾ ਹੈ। ਮੈਂ ਸੀਐਮ ਸਾਹਿਬ ਨੂੰ ਵਿਸ਼ਵਾਸ ਦਿਲਾਉਣਾ ਚਾਹੁੰਦਾ, ਜਿੰਨੀ ਇਮਾਨਦਾਰੀ ਦੇ ਨਾਲ ਸਾਡਾ ਸਿਲੈਕਸ਼ਨ ਹੋਇਆ ਹੈ, ਅਸੀਂ ਵੀ ਉਸੇ ਇਮਾਨਦਾਰੀ ਦੇ ਨਾਲ ਆਪਣੀ ਸੇਵਾਵਾਂ, ਯੋਗਾ ਦੀਆਂ ਜਿਹੜੀਆਂ ਕਲਾਸਾਂ ਹੈ, ਅਸੀਂ ਪੂਰਾ ਦਿਲ, ਤਨ, ਮਨ, ਧਨ ਨਾਲ ਆਪਣਾ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰੂੰਗੇ। ਇਸ ਉਪਰਾਲੇ ਵਾਸਤੇ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।